ਸਲੋਕ। ਰੋਸ ਨਾ ਸਾਹੂ ਰੋਸ ਨਾ ਕਾਹੂ ਸੰਗ ਕਰੋ ਆਪਨ ਆਪ ਵਿਚਾਰ।
ਭਾਈ ਕਿਸੇ ਨਾਲ ਰੋਸ ਕਰਨ ਦੀ ਕੋਈ ਲੋੜ ਨਹੀਂ। ਕੋਈ ਖੂਹ ਚ ਡਿੱਗੇ, ਖਾਤੇ ਚ ਡਿੱਗੇ, ਆਪਾਂ ਨੇ ਕੀ ਲੈਣਾ? ਤੁਸੀਂ ਆਪਣਾ ਆਪ ਵਿਚਾਰ ਕਰੋ।
ਰੋਸ ਨਾ ਕਾਹੂ ਸੰਗ ਕਰੋ ਆਪਨ ਆਪ ਵਿਚਾਰ।
ਰੋਸ ਨਾ ਕਾਹੂ ਸੰਗ ਕਰੋ, ਕਿਸੇ ਨਾਲ ਕੋਈ ਗੁੱਸੇ ਵਾਲੀ ਗੱਲ ਨਾ ਕਰੋ, ਆਪਣਾ ਆਪ ਵਿਚਾਰੋ,
ਆਪਨ ਆਪਨ ਆਪ ਵਿਚਾਰ।
ਆਪਣਾ ਆਪ ਵਿਚਾਰੋ। ਦਾਲਾਂ ਮੈਂ ਹੋਇਆ ਹੋਇਆ ਇੱਕ ਕਿਵੇਂ ਹੋਣਾ, ਇਹ ਵਿਚਾਰ ਕਰੋ। ਮੇਰੇ ਅੰਦਰੋਂ ਦੁਚਿੱਤੀ ਕਿਵੇਂ ਖਤਮ ਹੋ ਗਈ? ਜਿਹੜੇ ਕੰਮ ਆਏ ਉਹੀ ਕੰਮ ਲੱਗ ਜਾਵਾਂ ਮੈਂ। ਆ ਜਿਹੜੇ ਅਵਰ ਕਾਜ ਲੱਗਿਆ ਹੋਇਆ ਛੱਡ ਕਿਵੇਂ ਛੱਡਾਂ? ਛੱਡਣ ਨੂੰ ਮਨ ਨਹੀਂ ਮੰਨਦਾ, ਇਹਨੂੰ ਕਿਵੇਂ ਮਨਾਈਏ? ਇਹ ਤੇ ਵਿਚਾਰ ਕਰੋ। ਮੈਂ ਲਾਹਾ ਲੈਣ ਆਇਆ ਸੀ, ਲਾਹਾ ਕਿਉਂ ਨਹੀਂ ਲੈ ਰਿਹਾ?
ਹੋਏ ਨਿਮਾਣਾ
ਜਿਹੜੇ ਲੋਕ ਕਰਦੇ ਨੇ ਕਰਨ ਦਿਓ, ਤੁਸੀਂ ਆਪਣੇ ਆਪ ਤੇ ਵਿਚਾਰ ਕਰੋ। ਹੂੰ
ਹੋਏ ਨਿਮਾਣਾ ਜਗ ਰਹੋ ਨਾਨਕ ਨਦਰੀ ਪਾਰ।
ਹੋਏ ਨਿਮਾਣਾ ਜਗ ਰਹੋ, ਜੇ ਨਿਮਾਣਾ ਹੋ ਕੇ ਰਹੋਗੇ ਨਾ, ਜੇ ਤਾਂ ਕਿਹਾ ਵੀ ਮੈਨੂੰ ਮਾਣ ਚਾਹੀਦਾ, ਗੁਰਦੁਆਰੇ ਦੀ ਪ੍ਰਧਾਨਗੀ ਚਾਹੀਦੀ ਹੈ, ਉਹ ਚਾਹੀਦਾ, ਫੇਰ ਤਾਂ ਨਹੀਂ ਇਹ ਕੰਮ ਹੋਣਾ। ਜੇ ਤੁਸੀਂ ਸੰਸਾਰ ਦਾ ਮਾਣ ਤਿਆਗ ਦੋ, ਮੈਨੂੰ ਮਾਣ ਦੀ ਲੋੜ ਨਹੀਂ, ਫਿਰ ਆਪਣਾ ਕੰਮ ਕਰ ਲਓਗੇ। ਸੰਸਾਰ ਦੀ ਵਡਿਆਈ ਤਿਆਗ ਕੇ ਕੰਮ ਹੋ ਜਾਊਗਾ। ਜੇ ਸੰਸਾਰ ਦੀ ਵਡਿਆਈ ਨਹੀਂ ਤਿਆਗਣੀ, ਫਿਰ ਨਹੀਂ ਕੰਮ ਹੋਣਾ। ਹੋਏ ਨਿਮਾਣਾ ਜਗ ਰਹੋ,
ਜਗ ਰਹੋ ਨਾਨਕ ਨਦਰੀ ਪਾਰ।
ਮਾਣ ਨੂੰ ਤਿਆਗ,
ਨਿਮਾਣਾ ਹੋ ਕੇ ਜਗ ਚ।
ਮਾਣ ਨੂੰ ਤਿਆਗ ਦੋ। ਮਾਣ ਹੋਵੇ ਨਾ ਹੋਵੇ ਮੈਨੂੰ ਲੋੜ ਨਹੀਂ ਮਾਣ ਦੀ। ਸੰਸਾਰੀ ਮਾਣ ਦੀ ਲੋੜ ਨਹੀਂ ਹੈ, ਦਰਗਾਹ ਦੇ ਵਿੱਚ ਮਾਣ ਦੀ ਲੋੜ ਹੈ। ਸੰਸਾਰ 'ਚ ਮਾਣ, ਦਰਗਾਹ 'ਚ ਮਾਣ ਨਹੀਂ ਮਿਲਣਾ। ਦਰਗਾਹ 'ਚ ਮਾਣ ਮਿਲ ਗਿਆ, ਸੰਸਾਰ 'ਚ ਬਾਅਦ 'ਚ ਆਪੇ ਮਿਲ ਜੂ। ਇਹਦਾ ਜੁੱਤੀਆਂ ਖਾ ਕੇ ਮੰਨਦਾ ਸੰਸਾਰ। ਜਦੋਂ ਭਗਤ ਹੋਏ ਨੇ ਪੁੱਛੇ ਕਿਸੇ ਨੇ ਨਹੀਂ, ਬਾਅਦ ਚ ਮੱਥੇ ਟੇਕੀ ਜਾਂਦੇ ਨੇ, ਜਾ ਕੇ ਨੱਕ ਰਗੜੀ ਜਾਂਦੇ ਨੇ। ਜਿਨ੍ਹਾਂ ਨੂੰ ਜੱਟ ਚਮਾਰ ਕਹਿੰਦੇ ਤੇ ਜਲਾਹੇ ਕਹਿੰਦੇ ਤੇ ਹੋਰ ਕਹਿੰਦੇ ਤੇ ਨੀਚ ਕਹਿੰਦੇ ਤੇ ਹੁਣ ਹੁਣ ਕਹਿੰਦੇ ਨੇ ਉਹ ਤਾਂ ਜੀ ਮਹਾਨ ਭਗਤ ਤੇ ਮਹਾਨ ਸੰਤ ਤੇ ਹੁਣ ਮਹਾਨ ਸੰਤ ਕਹਿਣ ਲੱਗ ਗਏ। ਇਹਨਾਂ ਦਾ ਕੀ ਹੈ? ਸੰਸਾਰ ਦੀ ਗੱਲ ਦਾ ਨਹੀਂ ਧਿਆਨ ਕਰੀਦਾ ਹੁੰਦਾ। ਇਹ ਤਾਂ ਜਿਹਦੇ ਖਿਲਾਫ ਲੜਦੇ ਹੁੰਦੇ ਨੇ, ਜੇ ਉਹ ਜਿੱਤ ਜਾਵੇ ਉਹਨੂੰ ਮੱਥਾ ਟੇਕ ਦਿੰਦੇ ਨੇ, ਉਹਦੀਆਂ ਲਾਲਾਂ ਚੱਟਣ ਲੱਗ ਜਾਂਦੇ ਨੇ। ਰਾਜੇ ਨਾਲ ਰਾਜਾ ਦੇ ਖਿਲਾਫ ਲੜਦੇ ਨੇ, ਜਾਂ ਹਾਰ ਜਾਂਦੇ ਨੇ ਉਹਨੂੰ ਫਿਰ ਡੋਲੇ ਦੇ ਦਿੰਦੇ ਨੇ। ਇਹ ਸੰਸਾਰ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਇਹ ਕੀ ਹੈ? ਇਹਦਾ ਛਿੱਤਰ ਦਾ ਹੈ ਸੰਸਾਰ। ਇੱਥੇ ਦਾ ਜਿਹਦੀ ਲਾਠੀ ਉਹਦੀ ਮੈਸ ਹੈ, ਜਿਹਦਾ ਛਿੱਤਰ ਤਕੜਾ ਉਹਦੇ ਗੁਣ ਗਾਉਂਦਾ ਸੰਸਾਰ। ਔਰ ਛਿੱਤਰ ਪਰਮੇਸ਼ਰ ਦਾ ਹੀ ਤਕੜਾ, ਗੁਣ ਉਹਦੇ ਫਿਰ ਨਹੀਂ ਗਾਉਂਦਾ।
ਜਿਹਨੂੰ ਇਹ ਪਤਾ ਵੀ ਪਰਮੇਸ਼ਰ ਦਾ ਛਿੱਤਰ ਤਗੜਾ, ਉਹਦੇ ਗੁਣ ਗਾਉਂਦਾ, ਉਹਦਾ ਛਿੱਤਰ ਦੀਂਦਾ, ਉਹਦਾ ਹੁਕਮ ਦੀਂਦਾ। ਜਿਹਨੂੰ ਸੰਸਾਰ ਦਾ ਹੀ ਹੁਕਮ ਦੀਂਦਾ, ਜਿਹੜਾ ਇਹਨਾਂ ਬਾਹਰਲੀਆਂ ਅੱਖਾਂ ਤੇ ਹੀ ਦੇਖਦਾ ਨਾ, ਉਹ ਬੋਲਾ, ਉਹ ਸੰਸਾਰ ਦੀ ਪਰਵਾਹ ਕਰਦਾ। ਭਗਤ ਸੰਸਾਰ ਦੀ ਪਰਵਾਹ ਨਹੀਂ ਕਰਦੇ, ਸੰਸਾਰ ਦੇ ਹਾਕਮਾਂ ਦੀ ਪਰਵਾਹ ਨਹੀਂ ਕਰਦੇ, ਸੰਸਾਰ ਦੇ ਰਾਜਿਆਂ ਦੀ ਪਰਵਾਹ ਨਹੀਂ ਕਰਦੇ। ਉਹ ਜਿਹੜਾ ਹਰ ਹੈ ਰਾਜਾ, ਉਹਦੀ ਪਰਵਾਹ ਕਰਦੇ ਨੇ। ਜਿਹਦਾ ਹੁਕਮ ਸਾਰਿਆਂ ਤੇ ਚੱਲਦਾ, ਉਹਦੀ ਪਰਵਾਹ ਕਰਦੇ ਨੇ। ਬਸ ਇੰਨਾ ਹੀ ਫਰਕ ਹੈ ਭਗਤਾਂ ਦੇ ਸੰਸਾਰੀਆਂ ਜੋੜ ਕਦੇ ਨਾ, ਇਹਨਾਂ ਦੋਵਾਂ ਦਾ ਕਦੇ ਜੋੜ ਨਾ ਆਇਆ ਨਾ ਕਦੇ ਆਉਣਾ।
ਜੋੜ
ਇਹਨਾਂ ਦੇ ਜੋੜ ਆ ਸਕਦਾ, ਇਹਨਾਂ ਦਾ ਜੋੜ ਕਿਵੇਂ ਆ ਜਾਊਗਾ? ਇਹ ਹੁਣ ਜੋੜ ਲਿਆਉਂਦੇ ਨੇ ਸਾਡੇ ਸਿੱਖ, ਬੜਾ ਕੁਝ ਜੋੜ ਨਹੀਂ ਆਉਣਾ ਹੈ, ਜੋੜ ਲਾ ਲੈਣ ਚਾਹੇ
ਭਗਤਾਂ ਦੀ ਚਾਲ ਨਿਰਾਲੀ।
ਇਹ ਤਾਂ ਚਾਲ ਨਿਰਾਲੀ ਹੈ, ਇਹ ਕਿਵੇਂ ਜੋੜ ਆ ਜਾਊਗਾ? ਇਹ ਹੁਣ ਰਾਜ ਲਿਆ ਕੇ ਨਾ, ਸਾਡੇ ਰਾਜ ਹੈ ਜੀ, ਕਨਸੈਪਟ ਹੈ ਫਲਾਣਾ, ਸਭ ਬਕਵਾਸ ਕਰਦੇ ਨੇ, ਸਭ ਕਪਟੀ ਨੇ, ਕਪਟੀ। ਗੁਰਬਾਣੀ ਤੋਂ ਸਾਬਤ ਕਰਕੇ ਦਿਖਾਉਣ। ਕਹਿੰਦੇ ਰਹੇ ਨੇ ਬਹੁਤ ਦੇਰ ਤੇ, ਪਰ ਉਹਨਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਸੀ ਜਵਾਹਰ ਲਾਲ ਉਹਨਾਂ ਨੂੰ। ਜਿਨ੍ਹਾਂ ਨੂੰ ਸਮਝ ਸੀ ਉਹ ਚੁੱਪ ਸੀ ਵੀ ਇਹਨਾਂ ਨੂੰ ਬਦਨਾਮ ਹੋ ਲੈਣ ਦੋ ਸੰਗਤ ਵਿੱਚ, ਬੰਦੇ ਮਰਵਾਉਣਗੇ, ਹੋਰ ਕੀ ਕਰਨਗੇ? ਬੰਦੇ ਤਾਂ ਮਰਦੇ ਹੀ ਹੁੰਦੇ ਨੇ ਜੇ ਰਾਜ ਨੂੰ ਪਊਗਾ ਕੋਈ। ਮੋਰਚੇ ਲਾਉਣਗੇ, ਬੰਦੇ ਮਰਵਾਉਣਗੇ, ਫਿਰ ਕੀ ਕਰਨਗੇ ਲੋਕਾਂ ਦਾ? ਫਿਰ ਲੋਕਾਂ ਨਾਲ ਕੀ ਸਲੂਕ ਕਰਨਗੇ? ਉਹ ਲੋਕ ਵੀ ਦੇਖ ਲੈਣਗੇ ਇਹਨਾਂ ਨੂੰ, ਜਿਹੜੇ ਬਹੁਤੇ ਹਮਦਰਦ ਬਣਦੇ ਨੇ। ਧਰਮ ਯੁੱਧ ਛੇੜ ਕੇ ਬਾਅਦ ਕੀ ਕੀਤਾ? ਬੰਦੇ ਮਰਵਾ ਕੇ, ਮੁੰਡੇ ਮਰਵਾ ਕੇ ਕੁਰਸੀ ਰੱਖ ਲਈ ਉਹਨਾਂ ਦੇ ਸਿਰਾਂ ਤੇ। ਉਹਨਾਂ ਨੇ ਵੀ ਦੇਖ ਲਿਆ ਸਵਾਲ। ਇਸ ਕਰਕੇ ਇਹਨਾਂ ਦਾ ਜਿੰਨਾ ਚਿਰ ਪਬਲਿਕ ਨੂੰ ਨਾ ਪਤਾ ਲੱਗ ਜਵੇ ਨਾ ਵੀ ਇਹ ਕਿਹੋ ਜਿਹੇ ਨੇ, ਝੂਠ ਜਿੰਨਾ ਚਿਰ ਆਪਣੇ ਆਪ ਨੰਗਾ ਨਾ ਹੋ ਜਵੇ, ਕੂੜ ਨਖੁੱਟੇ ਨਾਨਕਾ ਓੜਕ ਸੱਚ, ਸਮੇਂ ਨਾਲੇ ਹੋਣਾ ਸੀ ਨਾ। ਸਿਆਣੇ ਬੰਦੇ ਚੁੱਪ ਕਰ ਜਾਂਦੇ ਨੇ, ਸਿਆਣਾ ਤਾਂ ਉਹੀ ਜਿਹੜਾ ਚੁੱਪ ਕਰ ਜਵੇ। ਹੁਕਮ ਨੂੰ ਦੇਖਿਆ ਵੀ ਇਹ ਭਾਣਾ ਹੈ, ਸਮਾਂ ਆਊਗਾ, ਸਮੇਂ ਨਾਲ ਆਪੇ ਜੜ੍ਹਾਂ ਖੋਖਲੀਆਂ ਹੋ ਜਾਣੀਆਂ। ਹੁਣ ਦਰਖਤ ਸੁੱਕ ਗਿਆ, ਸਿਉਂਕ ਪਈ ਹੋਈ ਹੈ, ਕੋਈ ਟਾਹਣੇ ਬਿਮਾਰ ਨੇ, ਕੁਛ ਨਹੀਂ ਇਹਦਾ ਇਲਾਜ ਦਰਖਤ ਦਾ, ਸੁੱਕੂਗਾ। ਇਹ ਰਾਜ ਦੇ ਕਨਸੈਪਟ ਦਾ ਕੋਈ ਇਹਨਾਂ ਕੋਲ ਕੋਈ ਬਚਾਏ ਨਹੀਂ ਹੈ। ਸਿੱਖੀ ਨੂੰ ਛੱਡ ਕੇ ਰਾਜ ਲੈ ਲਓ, ਸਿੱਖੀ ਔਰ ਰਾਜ ਦੋ ਚੀਜ਼ਾਂ ਦਾ ਕੋਈ ਮੇਲ ਨਹੀਂ। ਸਿੱਖੀ ਨੂੰ ਛੱਡ ਕੇ ਲੈ ਲਓ ਜਿਹਨਾਂ ਲੈਣਾ ਰਾਜ।
ਧਰਮ ਛੋੜ ਧਨ ਕੋਈ ਖਾਏ, ਇੱਕ ਹੋਰ ਹੈ, ਗੁਰਬਾਣੀ ਦੀ ਪੰਕਤੀ ਨਹੀਂ ਹੈ। ਜਿਹਨੇ ਧਨ ਖਾਣਾ ਧਰਮ ਛੱਡ ਦੇਵੇ, ਜਿਹਨੇ ਮਾਇਆ ਖਾਣੀ ਹੈ, ਗੋਲਕ ਖਾਣੀ ਹੈ, ਧਰਮ ਛੱਡ ਕੇ ਖਾਊਗਾ।
ਧਰਮ ਛੱਡ ਗਏ।
ਫਿਰ ਧਰਮ ਛੋੜ ਧਨ ਕੋਈ ਖਾਏ, ਕੋਈ ਖਾ ਲਵੇ ਧਨ। ਓਏ ਅਸੀਂ ਇਹੀ ਕਹਿੰਦੇ ਵੀ ਗੋਲਕ ਖਾ ਲੈਣ, ਧਰਮ ਨੂੰ ਛੱਡ ਕੇ ਹੀ ਖਾਣਗੇ ਨਾ। ਧਰਮ ਛੱਡਿਆ ਲੋਕਾਂ ਨੂੰ ਸਭ ਨੂੰ ਸਮਝ ਆ ਜੂਗੀ, ਹੌਲੀ ਹੌਲੀ ਆ ਜੂਗੀ, ਛੇਤੀ ਨਾ ਕਰੋ, ਚੁੱਪ ਕਰ ਰਹੋ। ਤੁਸੀਂ ਕਹੋ ਨਾ ਕੁਛ ਇਹਨਾਂ ਨੂੰ, ਕਹਿਣ ਦੀ ਲੋੜ ਨਹੀਂ ਹੈ। ਕਿਤੇ ਹਟ ਨਾ ਜਾਣ ਖਾਣ ਤੇ, ਫਿਰ ਬਹੁਤ ਦੇਰ ਨੂੰ ਮਰਨਗੇ। ਜਿਹੜਾ ਦੋ ਹੀ ਹੱਥੀਂ ਜ਼ਹਿਰ ਖਾਂਦਾ ਹੋਵੇ ਉਹਨੂੰ ਖਾ ਲੈਣ ਦੇਵੇ, ਛੇਤੀ ਮਰੂਗਾ। ਛੇਤੀ ਮਰਨ ਦਾ ਤਰੀਕਾ ਇਹੀ ਹੈ ਵੀ ਛੇਤੀ ਜ਼ਿਆਦਾ ਖਾ ਲਵੇ। ਇਹਨਾਂ ਨੇ ਕਿਹਾ ਵੀ ਲੋਕ ਪਾਗਲ ਨੇ, ਦੋ ਹੀ ਹੱਥੀਂ ਖਾਣ ਲੱਗੇ। ਇਹਨਾਂ ਨੂੰ ਕਿਹੜਾ ਪਤਾ ਵੀ ਲੋਕਾਂ ਨੂੰ ਅਕਲ ਹੈ। ਇਹ ਤਾਂ ਇਹ ਸਮਝਦਾ ਤੇ ਵੀ ਅਸੀਂ ਉਹ ਅਕਲ ਮੰਨਦਾ, ਲੋਕ ਤਾਂ ਪਾਗਲ ਨੇ, ਆਹ ਪਾਗਲੇ ਰਹਿਣਗੇ, ਬਥੇਰੇ ਬੈਠੇ ਨੇ ਅਕਲ ਵਾਲੇ। ਜਵਾਬ ਹੀ ਨਹੀਂ ਆਉਣਾ ਕੋਈ। ਪੰਡਤ ਕੋ ਕੀ ਜਵਾਬ ਸੀ? ਹੁਣ ਤੱਕ ਪੰਡਤ ਨਹੀਂ ਬੋਲਿਆ ਗੁਰਬਾਣੀ ਦੇ ਖਿਲਾਫ। ਇਹ ਸਾਰੇ ਵਿਦਵਾਨ ਇਹ ਪੰਡਤ ਨੇ, ਕਿਸੇ ਨੇ ਨਹੀਂ ਬੋਲ ਸਕਦਾ ਵੀ ਗੁਰਬਾਣੀ ਦੇ। ਜਦ ਗੁਰਬਾਣੀ ਦੇ ਅਰਥ ਪ੍ਰਗਟ ਹੋਣੇ, ਇਹਨਾਂ ਕੋਲ ਕੁਝ ਨਹੀਂ ਕਹਿਣ ਨੂੰ, ਝੂਠੇ ਨੇ। ਝੂਠਾ ਕੀ ਕਹੂਗਾ? ਚੁੱਪ ਕਰੂਗਾ, ਹੋਰ ਕੀ ਕਹੂਗਾ? ਝੂਠ ਚੁੱਪ ਕਰਨ ਤੇ ਸਿਵਾ ਝੂਠ ਕੋ ਕੋਈ ਇਲਾਜ ਨਹੀਂ ਹੁੰਦਾ। ਹੂੰ।